ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਹ ਸਤਰਾਂ ਅਸੀਂ ਗੁਰਬਾਣੀ ਦੇ ਵਿੱਚ ਪੜ੍ਹਦੇ ਸੁਣਦੇ ਅਕਸਰ ਹੀ ਰਹਿੰਦੇ ਹਾਂ, ਪਰ ਅਸੀਂ ਇਹਨਾਂ ਸਤਰਾਂ 'ਤੇ ਕਦੇ ਵੀ ਅਮਲ ਕੀਤਾ ਨਹੀਂ, ਜਿਸ ਕਰਕੇ ਅੱਜ ਸਾਡਾ ਪਾਣੀ ਵੀ ਪ੍ਰਦੂਸ਼ਿਤ ਹੈ, ਸਾਡੀ ਹਵਾ ਵੀ ਪ੍ਰਦੂਸ਼ਿਤ ਆ, ਸਾਡਾ ਵਾਤਾਵਰਨ ਵੀ ਬੜਾ ਗੰਧਲਾ ਹੋਇਆ ਪਿਆ। ਜਦੋਂ ਅਸੀਂ ਗੁਰੂ ਸਾਹਿਬਾਨਾਂ ਵੱਲੋਂ ਦਿੱਤੇ ਮਾਰਗਾਂ 'ਤੇ ਨਹੀਂ ਚੱਲ ਸਕੇ, ਉਹਨਾਂ ਦੁਆਰਾ ਜੋ ਆਪਣੇ ਗੁਰਬਾਣੀ ਜ਼ਰੀਏ ਸਾਨੂੰ ਸੇਧ ਦੇਣ ਦੀ ਕੋਸ਼ਿਸ਼ ਕੀਤੀ ਹੈ, ਅਸੀਂ ਉਸ ਮੁਤਾਬਕ ਨਹੀਂ ਚੱਲ ਸਕੇ, ਤਾਂ ਇਸ ਤੋਂ ਮੰਦਭਾਗਾ ਸਾਡੇ ਲਈ ਕੁਝ ਨਹੀਂ ਹੋ ਸਕਦਾ। ਜਿਹੜੀ ਅੱਜ ਰਿਪੋਰਟ ਬਾਰੇ ਗੱਲ ਕਰਨ ਜਾ ਰਹੇ ਹਾਂ, ਉਸ ਰਿਪੋਰਟ ਬਾਰੇ ਤੁਸੀਂ ਜਾਣ ਕੇ ਬੜੀ ਹੈਰਾਨੀ ਵੀ ਪ੍ਰਗਟ ਕਰੋਗੇ ਅਤੇ ਤੁਸੀਂ ਸੋਚਣ ਲਈ ਵੀ ਮਜਬੂਰ ਹੋ ਜਾਓਗੇ, ਕਿਉਂਕਿ ਪੰਜਾਬ ਇੱਕ ਪੰਜ ਦਰਿਆਵਾਂ ਦੀ ਧਰਤੀ ਹੈ, ਪਰ ਹੁਣ ਪੰਜਾਬ ਦੇ ਕੁਝ ਦਰਿਆ ਵੰਡ ਤੋਂ ਬਾਅਦ ਪਾਕਿਸਤਾਨ ਵੱਲ ਵੀ ਚਲੇ ਗਏ, ਪਰ ਜਿਹੜੇ ਬਾਕੀ ਬਚੇ ਦਰਿਆ ਨੇ ਉਹ ਵੀ ਸਾਡੇ ਪਲੀਤ ਹੋ ਚੁੱਕੇ ਨੇ। ਜਿੱਥੇ ਧਰਤੀ ਦੇ ਹੇਠਲਾ ਪਾਣੀ ਪਲੀਤ ਹੋ ਚੁੱਕਿਆ, ਉੱਥੇ ਹੀ ਧਰਤੀ ਦੇ ਜਿਹੜੇ ਉੱਪਰ ਚੱਲਦੇ ਦਰਿਆਵਾਂ ਨਹਿਰਾਂ ਦਾ ਪਾਣੀ ਹੈ ਉਹ ਵੀ ਵੱਡੀ ਪੱਧਰ 'ਤੇ ਪ੍ਰਦੂਸ਼ਿਤ ਹੋਇਆ, ਜਿਸ ਬਾਰੇ ਅੱਜ ਅਸੀਂ ਗੱਲ ਕਰਾਂਗੇ। ਤੁਸੀਂ ਜੁੜੇ ਹੋ Punjab News Television ਦੇ ਨਾਲ, ਮੈਂ ਸੁਖਰਾਜ ਚਹਿਲ। ਜਿੱਥੇ ਪੰਜਾਬ ਦੇ ਵਿੱਚ ਕੀਟਨਾਸ਼ਕ ਦਵਾਈਆਂ ਸਮੇਤ ਹੋਰ ਅਨੇਕਾਂ ਚੀਜ਼ਾਂ ਦਾ ਬੋਲਬਾਲਾ ਹੋਣ ਕਰਕੇ ਸਾਡਾ ਪਾਣੀ ਪ੍ਰਦੂਸ਼ਿਤ ਹੋਇਆ, ਉੱਥੇ ਹੀ ਹੁਣ ਇੱਕ ਅਜਿਹੀ ਰਿਪੋਰਟ ਸਾਹਮਣੇ ਆਈ ਹੈ ਜਿਸ ਦੇ ਵਿੱਚ ਜਿਹੜਾ ਸਾਡਾ ਨਹਿਰਾਂ ਦਾ ਪਾਣੀ ਹੈ ਉਸ ਵਿੱਚ ਸਾਡੇ ਲੋਕਾਂ ਨੇ ਤਰ੍ਹਾਂ ਤਰ੍ਹਾਂ ਦੀ ਸਮੱਗਰੀ ਰੋੜ੍ਹ ਕੇ ਵੱਡੀ ਪੱਧਰ 'ਤੇ ਪ੍ਰਦੂਸ਼ਿਤ ਕੀਤਾ ਹੈ। ਭਾਵ ਅੱਜ ਵਹਿਮਾਂ ਭਰਮਾਂ ਦੇ ਵਿੱਚ ਸਾਡੇ ਲੋਕ ਇੰਨੇ ਲਿਪਤ ਹੋ ਚੁੱਕੇ ਨੇ ਕਿ ਜਿਹੜੀਆਂ ਨਹਿਰਾਂ ਨੇ, ਸੂਏ ਕੱਸੀਆਂ ਨੇ, ਉਹਨਾਂ ਦੇ ਵਿੱਚ ਆਪਣੇ ਗ੍ਰਹਿ ਤਾਰਨ ਦੇ ਲਈ ਜਦੋਂ ਕਿਸੇ ਜੋਤਿਸ਼ ਵੱਲੋਂ ਜਾਂ ਕਿਸੇ ਹੋਰ ਵਿਅਕਤੀ ਵੱਲੋਂ ਅਜਿਹਾ ਦਰਸਾਇਆ ਜਾਂਦਾ ਜਾਂ ਉਹਨਾਂ ਨੂੰ ਸੁਝਾਅ ਦਿੱਤਾ ਜਾਂਦਾ ਕਿ ਤੁਸੀਂ ਆਪਣੇ ਉਪਾਅ ਕਰੋ ਜਾਂ ਤੁਸੀਂ ਆਪਣੇ ਗ੍ਰਹਿ ਜਿਹੜੇ ਤੁਹਾਡੇ 'ਤੇ ਚੜ੍ਹੇ ਹੋਏ ਨੇ ਉਹਨਾਂ ਨੂੰ ਉਤਾਰਨ ਵਾਸਤੇ ਆਹ ਚੀਜ਼ਾਂ, ਆਹ ਸਮੱਗਰੀ ਪਾਣੀ ਵਿੱਚ ਤਾਰ ਦਿਓ, ਤੁਹਾਡੇ ਸਾਰੇ ਗ੍ਰਹਿ ਕਸ਼ਟ ਕੱਟੇ ਜਾਣਗੇ। ਅਜਿਹਾ ਅੱਜ ਦੁਨੀਆ 'ਤੇ ਵੱਡੀ ਪੱਧਰ 'ਤੇ ਕੰਮ ਚੱਲ ਰਿਹਾ, ਕਿਉਂਕਿ ਕਾਫੀ ਲੋਕਾਂ ਨੂੰ ਇਹ ਹੁੰਦਾ ਕਿ ਅਸੀਂ ਜਲਦੀ ਅਮੀਰ ਹੋ ਜਾਈਏ ਜਾਂ ਬਿਨਾਂ ਕੁਝ ਕੀਤੇ, ਬਿਨਾਂ ਕੰਮ ਕਾਰ ਕੀਤੇ ਸਾਡੇ ਕੋਲ ਵਾਧੂ ਸ਼ੋਹਰਤ ਹੋਵੇ। ਪੈਸੇ ਦੀ ਭੁੱਖ ਕਾਰਨ ਅਜਿਹੇ ਮਸਲਿਆਂ ਵਿੱਚ ਵਾਧਾ ਹੋਇਆ, ਜਿਸ ਕਰਕੇ ਹੁਣ ਜਿਹੜੀ ਰਿਪੋਰਟ ਸਾਹਮਣੇ ਇਸ ਵਿੱਚ ਇਹ ਖੁਲਾਸਾ ਹੋਇਆ ਕਿ ਪੰਜਾਬ ਦੀਆਂ ਨਹਿਰਾਂ ਲਗਾਤਾਰ ਪ੍ਰਦੂਸ਼ਿਤ ਹੋ ਰਹੀਆਂ ਨੇ। ਕਿਉਂ ਹੋ ਰਹੀਆਂ? ਕਿਉਂਕਿ ਲੋਕ ਪੰਜਾਬ ਦੀਆਂ ਨਹਿਰਾਂ ਦੇ ਵਿੱਚ ਨਾਰੀਅਲ ਸਮੇਤ ਤਰ੍ਹਾਂ ਤਰ੍ਹਾਂ ਦੀ ਸਮੱਗਰੀ ਤਾਰ ਰਹੇ ਨੇ, ਜਿਸ ਦੀ ਪੰਜਾਬ ਦੇ ਜਲ ਸਰੋਤ ਮਹਿਕਮੇ ਵੱਲੋਂ ਪੁਸ਼ਟੀ ਵੀ ਕੀਤੀ ਜਾ ਚੁੱਕੀ ਹੈ। ਹੁਣ ਉਹਨਾਂ ਨੇ ਇਸ ਮਾਮਲੇ ਨੂੰ ਲੈ ਕੇ ਗੰਭੀਰਤਾ ਦਿਖਾਈ ਹੈ, ਜਿਸ ਦੇ ਵਿੱਚ ਸਾਹਮਣੇ ਆਇਆ ਕਿ ਤਿੰਨ ਦਰਜਨ ਦੇ ਕਰੀਬ ਅਜਿਹੀਆਂ ਥਾਵਾਂ ਦੀ ਸ਼ਨਾਖਤ ਵੀ ਕੀਤੀ ਹੈ, ਜਿੱਥੇ ਵੱਖੋ ਵੱਖ ਖੇਤਰਾਂ ਵਿੱਚ ਲੰਘਦੀਆਂ ਨਹਿਰਾਂ 'ਤੇ ਲੋਕ ਵੱਡੇ ਪੱਧਰ 'ਤੇ ਜਾ ਕੇ ਨਾਰੀਅਲ ਸਮੇਤ ਹੋਰ ਸਮੱਗਰੀ ਤਾਰਦੇ ਨੇ। ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਸਮੱਗਰੀ ਤਾਰੀ ਜਾਂਦੀ, ਜਿੱਥੇ ਇਸ ਨਾਲ ਪਾਣੀ ਪ੍ਰਦੂਸ਼ਿਤ ਹੁੰਦਾ ਹੈ, ਉੱਥੇ ਹੀ ਜੋ ਇਹ ਸਮਾਨ ਸੁੱਟਿਆ ਜਾਂਦਾ ਹੈ, ਕੋਈ ਨਾਰੀਅਲ ਹੁੰਦੇ ਨੇ, ਉਹ ਅੱਗੇ ਜਾ ਕੇ ਫਸ ਵੀ ਜਾਂਦੇ ਨੇ, ਜਿਸ ਨਾਲ ਨਹਿਰਾਂ ਟੁੱਟਣ ਸਮੇਤ ਕਈ ਹੋਰ ਵੀ ਘਟਨਾ ਵਾਪਰਦੀਆਂ ਨੇ, ਨਹਿਰਾਂ ਟੁੱਟ ਜਾਂਦੀਆਂ ਨੇ, ਲੋਕਾਂ ਦਾ ਵੱਡੇ ਪੱਧਰ 'ਤੇ ਨੁਕਸਾਨ ਵੀ ਹੋ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਗ੍ਰੀਨ ਟ੍ਰਿਬਿਊਨਲ ਦੇ ਨਿਰਦੇਸ਼ਾਂ ਦੀ ਪਾਲਣਾ ਕਰਨ ਦੇ ਤਹਿਤ ਨਹਿਰਾਂ ਨੂੰ ਪ੍ਰਦੂਸ਼ਣ ਮੁਕਤ ਰੱਖਣ ਲਈ ਵੱਖੋ ਵੱਖ ਕਦਮ ਉਠਾਏ ਜਾ ਰਹੇ ਨੇ। ਜਿਹੜੇ ਹੁਣ ਇਹ ਏਰੀਏ ਸ਼ਨਾਖਤ ਕੀਤੇ ਨੇ ਕਿ ਜਿੱਥੇ ਵੱਧ ਤੋਂ ਵੱਧ ਨਹਿਰਾਂ ਪ੍ਰਦੂਸ਼ਿਤ ਹੋ ਰਹੀਆਂ ਨੇ, ਜਿੱਥੇ ਲੋਕ ਵੱਧ ਤੋਂ ਵੱਧ ਸਮੱਗਰੀ ਤਾਰ ਰਹੇ ਨੇ, ਉਹਨਾਂ ਦੇ ਵਿੱਚ ਸਭ ਤੋਂ ਵੱਧ ਭਾਖੜਾ ਦੇ ਏਰੀਏ ਸ਼ਨਾਖਤ ਹੋਏ ਨੇ। ਇਸ ਨਹਿਰ ਦੇ ਵਿੱਚ ਬਾਰਾਂ ਥਾਵਾਂ 'ਤੇ ਲੋਕ ਸਮੱਗਰੀ ਵੱਖ-ਵੱਖ ਪ੍ਰਕਾਰ ਦੀ ਜਲ ਪ੍ਰਵਾਹ ਕਰਦੇ ਨੇ। ਇਸੇ ਪ੍ਰਕਾਰ ਇਸ ਰਿਪੋਰਟ ਅਨੁਸਾਰ ਖਰੜ ਲੁਧਿਆਣਾ ਕੌਮੀ ਮਾਰਗ, ਖੰਨਾ ਸਮਰਾਲਾ ਰੋਡ, ਖੰਨਾ ਮਾਲੇਰਕੋਟਲਾ ਰੋਡ ਸੜਕ ਲਾਗੇ ਭਾਖੜਾ ਨਹਿਰ ਵਿੱਚ ਲੋਕ ਸਮੱਗਰੀ ਤਾਰਦੇ ਨੇ। ਮੁੱਢਲੇ ਪੜਾਅ 'ਤੇ ਸਿਰਫ ਵੱਡੀਆਂ ਨਹਿਰਾਂ ਦਾ ਅੰਕੜਾ ਫਿਲਹਾਲ ਤਿਆਰ ਕੀਤਾ ਗਿਆ। ਸਰਹੰਦ ਕਨਾਲ ਤੇ ਗਹਿਰੀ ਬ੍ਰਿਜ, ਨੀਲੋ ਬ੍ਰਿਜ ਸ਼ਨਾਖਤ ਹੋਏ ਹਨ। ਸਰਹੰਦ ਕਨਾਲ ਦੇ ਸਾਰੇ ਪੁਲਾਂ 'ਤੇ ਲੋਕ ਸਮੱਗਰੀ ਤਾਰਦੇ ਹਨ। ਬਠਿੰਡਾ ਨਹਿਰ ਦੇ ਜੇ ਜਿਹੜੀ ਬਠਿੰਡਾ ਦੇ ਵਿੱਚ ਸ਼ਹਿਰੀ ਨਹਿਰ ਆ, ਸ਼ਹਿਰ ਦੇ ਵਿੱਚੋਂ ਲੰਘਦੀ ਆ, ਉੱਥੇ ਵੀ ਬਹੁਤ ਵੱਡੀ ਪੱਧਰ 'ਤੇ ਲੋਕ ਅਜਿਹੀ ਸਮੱਗਰੀ ਤਾਰਦੇ ਨੇ। ਇਸੇ ਪ੍ਰਕਾਰ ਅੱਪਰ ਬਾਰੀ ਦੁਆਬ ਨਹਿਰ ਦੇ ਛੇ ਪ੍ਰਮੁੱਖ ਪੁਆਇੰਟ ਸ਼ਨਾਖਤ ਹੋਏ ਹਨ, ਜਿੱਥੇ ਇਹ ਸਮੱਗਰੀ ਤਾਰੀ ਜਾਂਦੀ ਹੈ। ਸਰਹੰਦ ਫੀਡਰ ਦੇ ਤਿੰਨ, ਬੀਕਾਨੇਰ ਕਨਾਲ ਦੇ ਦੋ, ਰਾਜਸਥਾਨ ਤੇ ਈਸਟਰਨ ਫੀਡਰ ਦਾ ਇੱਕ ਪ੍ਰਮੁੱਖ ਪੁਆਇੰਟ ਸ਼ਨਾਖਤ ਹੋਇਆ। ਜਲ ਵਿਭਾਗ ਦੇ ਅਧਿਕਾਰੀਆਂ ਅਨੁਸਾਰ ਜੋ ਪਲਾਸਟਿਕ ਦਾ ਛੋਟਾ ਕਚਰਾ ਅਤੇ ਨਾਰੀਅਲ ਝਾਲ ਵਿੱਚ ਜਦੋਂ ਫਸ ਜਾਂਦਾ ਤਾਂ ਨਹਿਰਾਂ ਟੁੱਟਣ ਤੱਕ ਵੀ ਨੌਬਤ ਆ ਜਾਂਦੀ ਹੈ। ਕਈ ਸਾਲ ਪਹਿਲਾਂ ਅੰਮ੍ਰਿਤਸਰ ਵਿੱਚ ਵਿਕਣ ਵਾਲੇ ਨਾਰੀਅਲ ਛੋਟੇ ਵਿਕਰੇਤਾ ਨਹਿਰਾਂ ਵਿੱਚੋਂ ਨਾਰੀਅਲ ਵੀ ਇਕੱਠੇ ਕਰਦੇ ਸਨ, ਕਿਉਂਕਿ ਕਈ ਵਾਰ ਅਜੇ ਇੰਨੀ ਵੱਡੀ ਗਿਣਤੀ ਵਿੱਚ ਨਾਰੀਅਲ ਪਹੁੰਚ ਜਾਂਦੇ ਨੇ ਕਿ ਕਈ ਲੋਕ ਆਪਣਾ ਇਸ ਨੂੰ ਧੰਦਾ ਵੀ ਬਣਾ ਰਹੇ ਨੇ ਕਿ ਉਹ ਨਾਰੀਅਲ ਦੇ ਉਹ ਨਹਿਰਾਂ ਦੇ ਵਿੱਚੋਂ ਨਾਰੀਅਲ ਇਕੱਠੇ ਕਰਦੇ ਨੇ। ਕੁੱਲ ਮਿਲਾ ਕੇ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਪੰਜਾਬ ਦੇ ਲੋਕ ਆਪਣੇ ਪਾਣੀ ਪ੍ਰਤੀ ਸੁਹਿਰਦ ਨਹੀਂ ਹੈਗੇ, ਸਗੋਂ ਪਾਣੀ ਨੂੰ ਸਾਫ਼ ਰੱਖਣ ਦਾ ਯਤਨ ਤਾਂ ਕੀ ਕਰਨਾ, ਖੁਦ ਹੀ ਪਾਣੀ ਨੂੰ ਗੰਧਲਾ ਕਰਨ ਵਿੱਚ ਲੱਗੇ ਹੋਏ ਨੇ। ਇਹ ਰਿਪੋਰਟ ਸਾਨੂੰ ਇਹ ਦਰਸਾਉਂਦੀ ਹੈ ਕਿ ਅਸੀਂ ਕਿੱਥੇ ਖੜ੍ਹੇ ਹਾਂ, ਕਿਉਂਕਿ ਅਸੀਂ ਦੂਜੇ ਨੂੰ ਮੱਤਾਂ ਦੇਣ ਵਿੱਚ, ਦੂਸਰੇ ਨੂੰ ਸੁਝਾਅ ਦੇਣ ਵਿੱਚ ਆਪਣੇ ਆਪ ਨੂੰ ਬਹੁਤ ਵੱਡਾ ਸਮਝਦੇ ਹਾਂ ਕਿ ਅਸੀਂ ਕਿਸੇ ਨੂੰ ਵੀ ਕੋਈ ਵੀ ਰਾਏ ਦੇ ਸਕਦੇ ਹਾਂ, ਪਰ ਰਾਇਆਂ ਜੋ ਦੂਜੇ ਨੂੰ ਦਿੰਦੇ ਹਾਂ ਉਸ 'ਤੇ ਖੁਦ ਅਮਲ ਕਰਨਾ ਜ਼ਰੂਰੀ ਨਹੀਂ ਸਮਝਦੇ, ਜਿਸ ਕਰਕੇ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਜਾਂ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ। ਸਾਨੂੰ ਇਸ ਤੋਂ ਸਬਕ ਸਿੱਖਣ ਦੀ ਜ਼ਰੂਰਤ ਹੈ, ਸਾਨੂੰ ਪਾਣੀ ਬਚਾਉਣ ਦੀ ਜ਼ਰੂਰਤ ਹੈ, ਸਾਨੂੰ ਆਪਣੀ ਹਵਾ ਬਚਾਉਣ ਦੀ ਜ਼ਰੂਰਤ ਹੈ, ਸਾਨੂੰ ਕੁਦਰਤ ਪ੍ਰੇਮੀ ਬਣਨ ਦੀ ਜ਼ਰੂਰਤ ਹੈ। ਕਿਉਂਕਿ ਅੱਜ ਇਹ ਗੱਲ ਹਰੇਕ ਵਿਅਕਤੀ ਨੂੰ ਸੋਚਣੀ ਚਾਹੀਦੀ ਹੈ ਕਿ ਭਾਵੇਂ ਕੋਈ ਅਮੀਰ ਆ ਚਾਹੇ ਗਰੀਬ ਆ, ਹਵਾ ਸਭ ਨੂੰ ਕੁਦਰਤੀ ਤੌਰ 'ਤੇ ਹੀ ਮਿਲਣੀ ਹੈ। ਕੋਈ ਵਿਅਕਤੀ ਜੋ ਅਮੀਰ ਆ ਉਹ ਇਹ ਨਾ ਸੋਚੇ ਕਿ ਮੇਰੇ ਕੋਲ ਸਭ ਕੁਝ ਹੈ, ਪਰ ਕੁਦਰਤ ਨਾਲ ਜੋ ਚੀਜ਼ ਜੁੜੀ ਹੈ, ਜੋ ਕੁਦਰਤ ਦੇ ਤੌਰ ਤਰੀਕੇ ਨਾਲ ਜੁੜੀ ਹੈ, ਕੁਦਰਤ ਤੋਂ ਸਾਨੂੰ ਮਿਲਣੀ ਹੈ, ਉਹ ਸਭ ਨੂੰ ਬਰਾਬਰ ਮਿਲਣੀ ਹੈ। ਉੱਥੇ ਅਮੀਰੀ ਗਰੀਬੀ ਖਤਮ ਹੋ ਜਾਂਦੀ ਹੈ, ਜਿਸ ਕਰਕੇ ਸਾਨੂੰ ਜ਼ਰੂਰਤ ਹੈ ਸਾਡੇ ਕੁਦਰਤੀ ਸੋਮੇ ਬਚਾਉਣ ਦੀ। ਸੋ ਅੱਜ ਦੀ ਰਿਪੋਰਟ ਇੰਨੀ ਹੀ, ਹੁਣ ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ।